Ajnala ਦੇ ਪਿੰਡ ਗੱਗੋਮਾਹਲ ਦੀ ਤੁਹਾਨੂੰ ਸਥਿਤੀ ਦਿਖਾਉਂਦੇ ਹਾਂ, ਜਿੱਥੇ ਅਜੇ ਤੱਕ ਲੋਕੀ ਖੁਦ ਆਪਣੇ ਬੇੜਿਆਂ ਦੇ ਨਾਲ ਆਪਣੇ ਘਰਾਂ ਤੱਕ ਪਹੁੰਚ ਕਰ ਰਹੇ ਨੇ। ਵੱਡੀ ਤਰਾਸਦੀ ਇਸ ਪਿੰਡ ਦੀ ਇਹ ਹੈਗੀ ਹੈ ਕਿ ਜਿਸ ਤਰ੍ਹਾਂ ਮੋਟਰ ਬੋਟ ਦੀ ਸਹੂਲਤਾਂ ਕਈ ਜਗ੍ਹਾ ਤੇ ਹੈਗੀਆਂ ਨੇ, ਉਹ ਸਹੂਲਤ ਅਜੇ ਤੱਕ ਵੀ ਇੱਥੇ ਨਹੀਂ ਪਹੁੰਚ ਪਾਈ ਆ। ਤੁਸੀਂ ਦੇਖੋ, ਤੁਹਾਨੂੰ ਡਰ ਨਹੀਂ ਲੱਗ ਰਿਹਾ ਇਦਾਂ ਵੀ ਪਤਾ ਨਹੀਂ ਲੱਗਦਾ ਵੀ ਸੜਕ ਕਿੱਥੇ ਆ, ਖੇਤ ਕਿੱਥੇ ਆ, ਵਿੱਚ ਕਿਤੇ ਖੁੱਭ ਸਕਦਾ ਬੰਦਾ?
ਨਹੀਂ, ਡਰ ਨਹੀਂ ਲੱਗਦਾ। ਘਰ ਦੇ ਜਿਹੜੇ ਆ ਜਾਂਦੇ, ਜਾਣਾ ਵੀ ਨਹੀਂ ਚਾਹੁੰਦੇ ਘਰ ਛੱਡ ਕੇ। ਕਹਿੰਦੇ ਮਰਾਂਗੇ ਤੇ ਇੱਥੇ ਮਰਾਂਗੇ, ਘਰ ਨਹੀਂ ਛੱਡਣੇ।
ਬਾਈ ਜੀ, ਕੀ ਸੋਚਦੇ ਹੋ ਨਾ ਖੇਤਾਂ ਦੇ ਵਿੱਚ ਤੁਸੀਂ ਤੁਰੇ ਫਿਰਦੇ, ਖੇਤੀ ਕਰਦੇ ਇੱਥੇ, ਹੁਣ ਉੱਥੇ ਪਾਣੀ 'ਚ ਤਰਦੇ ਪਏ ਹੋ ਤੁਸੀਂ, ਦਿਮਾਗ 'ਚ ਕੀ ਚੱਲਦਾ 24 ਘੰਟੇ ਇਸ ਚੀਜ਼ ਨੂੰ ਦੇਖ?
ਦਿਮਾਗ 'ਚ ਤੇ ਇਹੋ ਚੱਲਦਾ ਜੋ ਵੀ ਇਹ ਜੀਣ ਨੂੰ, ਜ਼ਿੰਦਗੀ ਜੀਣ ਨੂੰ ਕੀ ਫਾਇਦਾ।
DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪਮਿਲ ਭਾਟੀਆ। Ajnala ਦੇ ਪਿੰਡ ਗੱਗੋਮਾਹਲ ਦੀ ਤੁਹਾਨੂੰ ਸਥਿਤੀ ਦਿਖਾਉਂਦੇ ਹਾਂ, ਜਿੱਥੇ ਅਜੇ ਤੱਕ ਲੋਕੀ ਖੁਦ ਆਪਣੇ ਬੇੜਿਆਂ ਦੇ ਨਾਲ ਆਪਣੇ ਘਰਾਂ ਤੱਕ ਪਹੁੰਚ ਕਰ ਰਹੇ ਨੇ। ਕਈ ਜਗ੍ਹਾ ਤੇ ਐਨਡੀਆਰਐਫ ਦੀਆਂ ਟੀਮਾਂ ਹੈਗੀਆਂ ਨੇ ਜਿਨ੍ਹਾਂ ਨੇ ਮੋਟਰ ਬੋਟਸ ਰੱਖੀਆਂ, ਪਰ ਅਜੇ ਤੱਕ ਕਈ ਪਿੰਡ ਐਸੇ ਨੇ, ਕਈ ਦਿਨ ਹੋ ਗਏ ਹੜ੍ਹ ਆਏ ਨੂੰ, ਅੱਜ ਤੱਕ ਵੀ ਇੱਥੇ ਐਨਡੀਆਰਐਫ ਦੀ ਉਸ ਤਰ੍ਹਾਂ ਦੀ ਕਿਸ਼ਤੀਆਂ ਦੀ ਸਹੂਲਤ ਨਹੀਂ ਪਹੁੰਚੀ। ਤੇ ਤੁਸੀਂ ਦੇਖ ਰਹੇ ਹੋ ਕਰੀਬਨ 4 ਫੁੱਟ ਪਾਣੀ ਹੈਗਾ। ਗੱਗੋਵਾਲ ਪਿੰਡ ਪੂਰੀ ਤਰ੍ਹਾਂ ਪਾਣੀ 'ਚ ਅਜੇ ਵੀ ਡੁੱਬਿਆ ਹੋਇਆ ਚਾਰੇ ਪਾਸੇ, ਤੇ ਲੋਕ ਜਿਹੜੇ ਨੇ, ਪਿੰਡ ਦੇ ਲੋਕ ਨੇ, ਮਜਬੂਰੀ ਵਸ ਆਪ ਹੀ ਬੇੜਿਆਂ ਨੂੰ ਖਿੱਚ ਕੇ ਆਪਣੇ ਘਰਾਂ ਤੱਕ ਲੈ ਕੇ ਜਾਂਦੇ ਨੇ। ਇਹ ਪਾਣੀ ਦੀਆਂ ਬੋਤਲਾਂ ਤੁਸੀਂ ਦੇਖੋ, ਇਸੇ ਤਰ੍ਹਾਂ ਦੇ ਨਾਲ ਘਰਾਂ ਦੇ ਵਿੱਚ ਰਾਸ਼ਨ ਰਸਦ ਜਿਹੜੀ ਹੈ ਪਹੁੰਚ ਰਹੀ ਹੈ। ਜਿਹੜੇ ਲੋਕ ਮਦਦ ਕਰਦੇ ਨੇ, ਇਹ ਪਿੰਡਾਂ ਦੇ ਲੋਕ ਜਿਹੜੇ ਉਸ ਰਾਸ਼ਨ ਰਸਦ ਨੂੰ ਇਕੱਠਾ ਕਰਕੇ ਆਪਣੇ ਬੇੜਿਆਂ ਦੇ ਵਿੱਚ ਰੱਖ ਕੇ ਖੁਦ ਹੀ ਪਿੰਡਾਂ ਤੱਕ ਲੈ ਕੇ ਜਾ ਰਹੇ ਨੇ, ਆਪਣੇ ਘਰਾਂ ਤੱਕ ਛੱਡ ਕੇ ਆਉਂਦੇ ਨੇ। ਕਰੀਬਨ 4 ਫੁੱਟ ਤੋਂ ਵੱਧ ਪਾਣੀ ਹੈਗਾ। ਅੱਗੇ ਜਦੋਂ ਗੱਗੋਮਾਹਲ ਪਿੰਡ ਦੇ ਬਿਲਕੁਲ ਅੰਦਰ ਪਹੁੰਚ ਜਾਂਦੇ ਹੋ ਤੇ 5 ਫੁੱਟ ਤੱਕ ਵੀ ਪਾਣੀ ਹੈਗਾ। ਪਰ ਵੱਡੀ ਤਰਾਸਦੀ ਇਸ ਪਿੰਡ ਦੀ ਇਹ ਹੈਗੀ ਹੈ ਕਿ ਜਿਸ ਤਰ੍ਹਾਂ ਮੋਟਰ ਬੋਟ ਦੀ ਸਹੂਲਤਾਂ ਕਈ ਜਗ੍ਹਾ ਤੇ ਹੈਗੀਆਂ ਨੇ, ਉਹ ਸਹੂਲਤ ਅਜੇ ਤੱਕ ਵੀ ਇੱਥੇ ਨਹੀਂ ਪਹੁੰਚ ਪਾਈ ਆ। ਤੁਸੀਂ ਦੇਖੋ, ਸਰਦਾਰ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਵਲ ਸਿੰਘ।
ਕੇਵਲ ਜੀ, ਤੁਸੀਂ ਇਦਾਂ ਹੀ ਰੋਜ਼ ਆਂਦੇ ਜਾਂਦੇ ਹੋ ਅਜੇ ਤੱਕ?
ਹਾਂਜੀ ਹਾਂਜੀ, ਇਦਾਂ ਹੀ ਜਾਂਦੇ। ਅੱਜ 8 ਦਿਨ 9 ਦਿਨ ਹੋ ਚੱਲੇ।
ਹਾਂ।
ਹਾਂਜੀ, ਬਹੁਤ ਹੀ ਮੰਦਾ ਹਾਲ ਜੋ।
ਹਾਂ, ਤੇ ਰਾਸ਼ਨ ਰੋਟੀ ਪਾਣੀ ਘਰਦਿਆਂ ਨੂੰ ਪਿੱਛੇ ਕਿਵੇਂ ਪਹੁੰਚਾ ਰਹੇ ਹੋ ਹੁਣ ਇਦਾਂ ਹੀ?
ਇਦਾਂ ਹੀ ਬਹੁਤ ਮੁਸ਼ਕਲ ਨਾਲ ਹੀ ਪਹੁੰਚਾਈ ਜਾਂਦਾ। ਹਾਂਜੀ।
ਕਿੰਨਾ ਘਰਾਂ 'ਚ ਪਾਣੀ ਕਿੰਨਾ ਕੁ ਹੈਗਾ?
ਘਰਾਂ 'ਚ ਪਾਣੀ ਵੀ ਜਿਹੜਾ ਆ ਅਜੇ ਵਿਹੜੇ ਅੰਦਰਾਂ 'ਚੋਂ ਲੱਥਾ ਤੇ ਵਿਹੜੇ 'ਚ ਅਜੇ ਵੀ 2 ਫੁੱਟ 3 ਫੁੱਟ ਦੇ ਲਾਗੇ ਬੰਨੇ ਹੈਗਾ।
ਅੱਛਾ।
ਹਾਂਜੀ ਹਾਂਜੀ।
ਤੇ ਸਾਰੇ ਪਰਿਵਾਰ ਬਾਕੀ ਘਰਾਂ ਦੇ ਵਿੱਚ ਹੀ ਆ ਹਜੇ ਕਿ ਕਿਤੇ ਛੱਡ ਕੇ ਆਏ ਹੋ ਇੱਧਰ ਉੱਧਰ ਥੋੜ ਕਿਸੇ ਜੀ ਨੂੰ?
ਨਹੀਂ, ਘਰਾਂ 'ਚ ਹੀ ਆ।
ਘਰਾਂ 'ਚ ਹੀ ਆ?
ਹਾਂਜੀ ਹਾਂਜੀ।
ਤੇ ਤੁਹਾਨੂੰ ਡਰ ਨਹੀਂ ਲੱਗ ਰਿਹਾ ਇਦਾਂ ਵੀ ਪਤਾ ਨਹੀਂ ਲੱਗਦਾ ਵੀ ਸੜਕ ਕਿੱਥੇ ਆ, ਖੇਤ ਕਿੱਥੇ ਆ, ਵਿੱਚ ਕਿਤੇ ਖੁੱਭ ਸਕਦਾ ਬੰਦਾ?
ਨਹੀਂ, ਡਰ ਨਹੀਂ ਲੱਗਦਾ। ਘਰ ਦੇ ਜਿਹੜੇ ਆ ਜਾਂਦੇ, ਜਾਣਾ ਵੀ ਨਹੀਂ ਚਾਹੁੰਦੇ ਘਰ ਛੱਡ ਕੇ।
ਅੱਛਾ, ਕੀ ਕਹਿੰਦੇ ਆ?
ਹਾਂਜੀ, ਕਹਿੰਦੇ ਮਰਾਂਗੇ ਤੇ ਇੱਥੇ ਮਰਾਂਗੇ, ਘਰ ਨਹੀਂ ਛੱਡਣੇ।
ਅੱਛਾ, ਘਰ ਦੀਆਂ ਔਰਤਾਂ ਵੀ ਇਹ ਠੀਕ ਹੈ ਵੀ ਪੰਜਾਬੀਆਂ ਦਾ ਜਜ਼ਬਾ ਬਹੁਤ ਹੈ, ਪਰ ਘਰ ਦੀਆਂ ਔਰਤਾਂ, ਬੱਚੇ ਉਹ ਵੀ ਨਹੀਂ ਜਾਣਾ ਚਾਹੁੰਦੇ ਕਿਤੇ ਬਾਹਰ।
ਹਾਂਜੀ ਹਾਂਜੀ। ਨਹੀਂ, ਉਹ ਵੀ ਨਹੀਂ ਜਾਣਾ ਚਾਹੁੰਦੇ।
ਤੁਸੀਂ ਕਿਹਾ ਨਹੀਂ ਵੀ ਕਿਤੇ ਕਿਹੜੇ ਸੁਰੱਖਿਅਤ ਥਾਂ ਤੇ ਚਲੇ ਜਾਓ ਕੁਛ ਦਿਨ?
ਨਹੀਂ, ਆਖਿਆ ਸੀ ਪਰ ਉਹ ਕਹਿੰਦੇ ਨਹੀਂ ਜਾਣਾ।
ਨਹੀਂ ਜਾਣਾ?
ਹਾਂਜੀ ਹਾਂਜੀ।
ਨਹੀਂ ਗਏ?
ਹਾਂਜੀ, ਕਹਿੰਦੇ ਜਿੱਥੇ ਡੈਡੀ ਹੋਣੀ ਰਹਿਣਗੇ ਉੱਥੇ ਹੀ ਰਹਿਣਾ।
ਤੇ ਐਡਾ ਹੌਸਲਾ ਕਿਵੇਂ ਹੈਗਾ ਫਿਰ ਵੀ ਤੁਹਾਨੂੰ ਡਰ ਨਹੀਂ ਲੱਗਦਾ? 5-5 ਫੁੱਟ ਘਰਾਂ 'ਚ ਪਾਣੀ ਆ ਜਾਂ ਐਡੀ ਮੁਸ਼ਕਲ ਹੋ ਗਈ ਜ਼ਿੰਦਗੀ।
ਹਾਂ, ਹੌਸਲਾ ਉਹ ਅਕਾਲ ਪੁਰਖ ਵਾਹਿਗੁਰੂ ਉਹ ਹੀ ਦੇਣ ਵਾਲਾ ਆ ਤੇ ਉਹਨੇ ਹੀ ਦੇਣਾ ਆ।
ਖੇਤੀ ਕਰਦੇ ਹੋ?
ਹਾਂਜੀ, ਖੇਤੀ ਕਰਦੇ ਆ।
ਕਿੰਨੀ ਕੁ ਫਸਲ ਡੁੱਬ ਗਈ?
ਫਸਲਾਂ ਡੁੱਬ ਹੀ ਗਈਆਂ ਲੇਕਿਨ ਸਾਰੀਆਂ, ਪਾਣੀ ਆਵੇ ਤੁਹਾਡੇ ਸਾਹਮਣੇ ਉੱਤੋਂ ਅਜੇ ਝੋਨਾ।
ਤੁਸੀਂ ਖੇਤੀ ਕਰਦੇ ਹੋ, ਠੇਕੇ ਤੇ ਫਸਲ ਲਈ ਆ ਆਪਣੀ, ਠੇਕੇ ਤੇ ਜ਼ਮੀਨ ਲਈ ਆ ਕਿ ਆਪਣੀ ਜ਼ਮੀਨ ਹੈ?
ਨਹੀਂ, ਆਪਣੀ ਜ਼ਮੀਨ ਆ।
ਕਿੰਨੀ ਹੈ?
ਹੈਗੀ 2 ਕੁ ਕਿੱਲੇ।
2 ਕਿੱਲੇ ਡੁੱਬ ਗਈ ਪੂਰੀ?
ਹਾਂਜੀ, ਡੁੱਬ ਗਈ।
ਅੱਛਾ, ਤੇ ਹੁਣ ਘਰ ਦੀ ਰੋਟੀ ਪਾਣੀ ਦਾ ਕੀ ਜੁਗਾੜ ਹੈ, ਕੀ ਪ੍ਰਬੰਧ ਹੈ?
ਹਾਂਜੀ। ਘਰ ਦੀ ਰੋਟੀ ਪਾਣੀ ਦਾ ਮਾੜਾ ਹੀ ਆ ਜੇ, ਜਿੰਨਾ ਚਿਰ ਨਹੀਂ ਪਾਣੀ ਲੱਥਦਾ ਤੇ ਮੁਸ਼ਕਲ ਹੀ ਆ ਬਹੁਤ ਜ਼ਿਆਦਾ।
ਅੱਛਾ, ਤੇ ਫਿਰ ਹੁਣ ਘਰ ਦੇ ਦਾਣਾ ਪਾਣੀ ਕਿੱਥੋਂ ਲਿਆ ਰਹੇ ਹੋ, ਕਿਵੇਂ ਚੱਲ ਰਿਹਾ?
ਦਾਣਾ ਪਾਣੀ ਏਦਾਂ ਹੀ ਕੋਈ ਆਣ ਕੇ ਵੀਰ ਮੇਰਾ ਕੋਈ ਦੇ ਜਾਂਦਾ ਆ।
ਅੱਛਾ।
ਹਾਂਜੀ, ਤੇ ਉਹ ਖਾਈ ਖੂਈ ਜਾਈਦਾ ਜੇ।
ਅੱਛਾ, ਕੋਈ ਮਦਦ ਸਰਕਾਰ ਵੱਲੋਂ ਜਾਂ ਕਿਸੇ ਤਰ੍ਹਾਂ ਦੀ ਕੋਈ ਮਦਦ ਆਈ ਹੈ?
ਹਾਂਜੀ।
ਕੋਈ ਨਗਦ ਪੈਸਾ ਧੇਲਾ, ਕੋਈ ਦਵਾਈ ਦਾਰੂ, ਉਹ ਕਿਵੇਂ ਚੱਲ ਰਿਹਾ?
ਨਹੀਂ, ਕੋਈ ਨਹੀਂ ਜੋ ਮਦਦ ਸਰਕਾਰ ਨੇ ਸਾਡੀ ਕੀਤੀ। ਹਾਂਜੀ।
ਤੇ ਘਰ ਦੇ ਜਿਹੜਾ ਅਸੀਂ ਕਈ ਘਰਾਂ 'ਚ ਦੇਖਿਆ ਕੋਈ ਦਵਾਈ ਦਾਰੂ ਦੀ ਲੋੜ ਹੁੰਦੀ ਆ ਕਿਸੇ ਨੂੰ, ਉਹਦਾ ਕੋਈ ਇੰਤਜ਼ਾਮ ਹੋਇਆ, ਕੁਝ ਮਿਲਿਆ?
ਆਹ ਕੱਲ੍ਹ ਖੜੀਆਂ ਹੀ ਥੋੜ੍ਹੀਆਂ ਥੋੜ੍ਹੀਆਂ ਦਵਾਈਆਂ, ਦੋ ਦੋ ਚਾਰ ਚਾਰ ਗੋਲੀਆਂ ਜਿਹੜੇ ਵੰਡਣ ਆਉਂਦੇ ਆ ਸੰਸਥਾ ਵਾਲੇ, ਇਹਨਾਂ ਨੇ ਦਿੱਤੀਆਂ ਸੀ ਜ਼ਰੂਰ।
ਹੂੰ ਹੂੰ ਹੂੰ
ਹਾਂਜੀ, ਮੱਛਰ ਵਾਲੀਆਂ ਟੂਪਾਂ ਵੰਡੀਆਂ ਸੀ, ਉਹ ਜ਼ਖਮਾਂ ਵਾਲੀਆਂ ਜਿਹੜੀਆਂ ਟੂਪਾਂ ਸੀ ਉਹ ਵੰਡੀਆਂ ਸੀ।
ਹਾਂ ਹੂੰ।
ਹਾਂਜੀ
ਵੈਸੇ ਬਾਈ ਜੀ ਕੀ ਸੋਚਦੇ ਹੋ ਆ ਨਾ, ਖੇਤਾਂ ਦੇ ਵਿੱਚ ਤੁਸੀਂ ਤੁਰੇ ਫਿਰਦੇ, ਖੇਤੀ ਕਰਦੇ ਇੱਥੇ ਹਨਾ, ਹੁਣ ਉੱਥੇ ਪਾਣੀ 'ਚ ਤਰਦੇ ਪਏ ਹੋ ਤੁਸੀਂ, ਮਤਲਬ ਦਿਮਾਗ 'ਚ ਕੀ ਚੱਲਦਾ 24 ਘੰਟੇ ਇਸ ਚੀਜ਼ ਨੂੰ ਦੇਖ ਕੇ?
ਹਾਂਜੀ ਹਾਂਜੀ। ਦਿਮਾਗ 'ਚ ਤੇ ਇਹੋ ਹੀ ਚੱਲਦਾ ਜੋ ਵੀ ਇਹ ਜੀਣ ਨੂੰ, ਜ਼ਿੰਦਗੀ ਜੀਣ ਨੂੰ ਕੀ ਫਾਇਦਾ। ਹਾਂਜੀ, ਇਹ ਜਦੋਂ ਪਾਣੀ ਵੇਖੀਦਾ ਨਾ, ਬਹੁਤ ਮੰਦੇ ਹਾਲ ਆ।
ਹਾਂ,
ਪਰ ਇਹੋ ਹੀ ਆ ਵੀ ਗੁਰੂ ਮਹਾਰਾਜ ਦੀ ਕਿਰਪਾ, ਉਹਦਾ ਨਾਂ ਲਈਦਾ ਆ, ਉਹਦੇ ਆਸਰੇ ਹੀ ਤੁਰੇ ਫਿਰੀਦਾ।
ਰੱਬ ਦਾ ਆਸਰਾ ਹੀ ਸਾਰਾ ਕੁਝ ਹੁੰਦਾ।
ਹਾਂਜੀ ਹਾਂਜੀ, ਰੱਬ ਦੇ ਆਸਰੇ ਤੁਰੇ ਫਿਰੀਦਾ।
ਘਰਦਿਆਂ ਦਾ ਨਹੀਂ ਮਨ ਡੋਲਿਆ, ਦੁਖੀ ਹੋਏ ਹੋ ਤੇ ਹੁਣ ਦੁਖੀ ਤੇ ਚਲੋ ਹੋਣਗੇ ਹੀ ਬਹੁਤ, ਕੀ ਕਹਿੰਦੇ ਉਹਨਾਂ ਨੂੰ ਤੁਸੀਂ, ਹੌਸਲਾ ਕਿਵੇਂ ਦਿੰਦੇ ਹੋ?
ਦੁਖੀ ਤਾਂ ਬਹੁਤ ਆ। ਦੁਖੀ ਹੌਸਲਾ ਤੇ ਇਹੋ ਹੀ ਆ ਵੀ ਹੁਣ ਸਾਰੀ ਦੁਨੀਆ ਦੇ ਨਾਲ ਹੀ ਆ, ਇਕੱਲਿਆਂ ਨਾਲ ਤਾਂ ਹੈ ਨਹੀਂ ਜੋ, ਸਭ ਦੇ ਨਾਲ ਆ। ਹਾਂਜੀ, ਇਹੋ ਆਖੀਦਾ ਵੀ ਚਲੋ ਦੁਨੀਆ ਦੇ ਨਾਲ ਆ, ਅਲੱਗ ਤੇ ਹੈ ਨਹੀਂ ਆ।
ਮਦਦ ਕੀ ਪਹੁੰਚਿਆ ਘਰੇ, ਜੋ ਕੁਛ ਜੇ ਥੋੜਾ ਬਹੁਤਾ ਕੁਛ ਆਇਆ ਵੀ ਹੈ, ਰਾਸ਼ਨ ਪਾਣੀ ਆਇਆ, ਕੀ ਆਇਆ?
ਇਹ ਆਇਆ ਜੋ ਉੱਦਾਂ ਦੇ ਮੱਛਰਦਾਨੀਆਂ ਵੀ ਦੇ ਕੇ ਗਏ ਸੀ ਤੇ ਜਲ ਪਾਣੀ ਦੇ ਜਾਂਦੇ ਆ, ਬੋਤਲਾਂ ਪਾਣੀ ਵਾਲੀਆਂ ਵੀ ਦੇ ਕੇ ਗਏ ਸੀ।
ਹੂੰ ਹੂੰ।
ਹਾਂਜੀ।
ਹੋਰ ਸਾਨੂੰ ਸਰਕਾਰ ਵੱਲੋਂ ਅਜੇ ਕੋਈ ਮਦਦ ਨਹੀਂ ਜੋ ਪਹੁੰਚੀ।
ਤੁਸੀਂ ਦੱਸਦੇ ਸੀਗੇ ਵੀ ਕੁਛ ਕੋਠੇ ਵੀ ਢਹਿ ਗਏ ਆ ਤੁਹਾਡੇ ਜਾਂ ਤੁਹਾਡੇ ਰਿਸ਼ਤੇਦਾਰੀ 'ਚ ਕਿਸੇ ਦੇ, ਜਿਹੜੇ ਕੱਚੇ ਬਾਲਿਆਂ ਦੀ ਛੱਤਾਂ ਸੀਗੀਆਂ?
ਨਹੀਂ, ਸਾਡੇ ਢਹਿ ਗਏ ਜੋ, ਦੋਨਾਂ ਦੀਆਂ ਕੰਧਾਂ ਜਿਹੜੀਆਂ ਪਾੜ ਗਈਆਂ ਆ। ਹਾਂਜੀ, ਤੇ ਘਰ 'ਚ ਵੀ ਵੇਖਿਓ 2-2 ਫੁੱਟ 3-3 ਫੁੱਟ ਦੇ ਜਿਹੜੇ ਆ ਉਹ ਖੱਡੇ ਪੈ ਚੁੱਕੇ ਆ। ਬਹੁਤ ਹੀ ਜ਼ਿਆਦਾ ਖੱਡੇ ਪੈ ਗਏ ਆ।
ਅੱਛਾ।
ਹਾਂਜੀ, ਤੇ ਬਹੁਤ ਹੀ ਮੰਦਾ ਹਾਲ ਆ, ਵੇਖ ਕੇ ਤੇ ਨਹੀਂ ਉੱਠਿਆ ਜਾਂਦਾ, ਹੁਣ ਹਾਰ ਕੇ ਹੱਥ ਰੱਖ ਕੇ ਤੇ ਤੁਰੇ ਫਿਰੀਦਾ ਜੋ।
ਹੁਣ ਸਾਰਾ ਦਿਨ ਐਂ ਹੀ ਤੁਰੇ ਫਿਰਦੇ ਰਹਿੰਦੇ ਹੋ ਘਰ ਦੇ ਅੰਦਰ ਬਾਹਰ?
ਨਹੀਂ, ਹੁਣ ਹੀ ਆਏ ਹਾਂ, ਉਦਾਂ ਤੇ ਨਹੀਂ ਜੀ ਨਹੀਂ ਕਰਦਾ ਨਿਕਲਣ ਨੂੰ।
ਅੱਛਾ।
ਹਾਂਜੀ, ਬਹੁਤ ਮੁਸ਼ਕਲ ਨਾਲ ਹੀ।
ਕਿੱਥੇ ਰਹਿੰਦੇ, ਕਿੱਥੇ ਹੋ, ਘਰ ਦੀ ਛੱਤ ਤੇ?
ਹਾਂਜੀ, ਕੋਠਿਆਂ ਦੀ ਛੱਤਾਂ ਤੇ ਰਹੀਦਾ ਜੋ।
ਅੱਛਾ।
ਹਾਂਜੀ, ਉੱਤੇ ਤੇ ਤੰਬੂ ਲਾਇਆ ਹੈ।
ਗੱਗੋਮਾਹਲ ਪਿੰਡ ਹੈ ਤੁਹਾਡਾ?
ਹਾਂਜੀ, ਗੱਗੋਮਾਹਲ ਪਿੰਡ ਆ, ਬਾਹਰ ਡੇਰੇ ਤੇ ਆ। ਗੱਗੋਮਾਹਲੋਂ ਆ ਕਿਲੋ 1.5 ਕਿਲੋਮੀਟਰ ਪੈ ਜਾਂਦਾ ਦੂਰ।
ਹਾਂ।
ਉੱਥੇ ਹੀ ਆ। ਪਰ ਆਹ ਵੇਖ ਲਓ ਵੀ ਪਾਣੀ ਕਿੰਨਾ ਕਿੰਨਾ, ਅਜੇ ਵੀ 3-3 4-4 ਫੁੱਟ ਦੇ ਲਾਗੇ ਪਾਣੀ ਆ। ਇਹਦੇ ਵਿੱਚੋਂ ਦੀ ਲੰਘ ਕੇ ਜਾਈਦਾ ਆ। ਤੇ ਬਹੁਤ ਮੁਸ਼ਕਲ ਆ। ਤੇ ਜੇ ਸਰਕਾਰਾਂ ਨੂੰ ਪਹਿਲਾਂ ਆਖੀਦਾ ਰਾਹ ਪੱਕਾ ਕਰ ਦੋ, ਉਹ ਵੀ ਨਹੀਂ ਕਰਦੀਆਂ, ਅਜੇ ਤੱਕ ਸਾਡਾ ਰਾਹ ਨਹੀਂ ਜੋ ਪੱਕਾ ਹੋਇਆ।
ਹਾਂ।
ਬਹੁਤ ਹੀ ਮੰਦੇ ਹਾਲ ਜੋ।
ਇਹ ਬਹੁਤ ਮਨ ਨੂੰ ਦੁਖੀ ਕਰ ਦੇਣ ਵਾਲੀਆਂ ਤਸਵੀਰਾਂ ਨੇ, ਦ੍ਰਿਸ਼ ਨੇ। ਬਹੁਤ ਸਾਰੀਆਂ ਜਗ੍ਹਾ ਤੇ ਮਦਦ ਪਹੁੰਚੀ ਹੈ, ਪਰ ਬਹੁਤ ਜਗ੍ਹਾ ਐਸੀਆਂ ਹੈਗੀਆਂ ਨੇ ਜਿੱਥੇ ਬਿਲਕੁਲ ਮਦਦ ਨਹੀਂ ਪਹੁੰਚੀ। ਇਹ ਪਰਿਵਾਰ ਉਹ ਨੇ ਜਿਹੜੇ ਖੁਦ ਪੱਕੀ ਸੜਕ ਤੱਕ ਜਾਂ ਜਿੱਥੇ ਤੱਕ ਸੜਕਾਂ ਤੇ ਪਾਣੀ ਨਹੀਂ ਆਇਆ ਉੱਥੋਂ ਤੱਕ ਚੱਲ ਕੇ ਜਾਂਦੇ ਨੇ ਇਹਨਾਂ ਬੇੜਿਆਂ ਦੇ ਵਿੱਚ, ਔਰ ਇੱਥੋਂ ਉਹ ਰਾਸ਼ਨ ਜੋ ਥੋੜ੍ਹੀ ਬਹੁਤ ਮਦਦ ਮਿਲਦੀ ਹੈ ਉਹ ਲੈ ਕੇ ਇਹਨਾਂ ਬੇੜਿਆਂ ਦੇ ਵਿੱਚ ਰੱਖ ਕੇ ਆਪਣੇ ਘਰਾਂ ਤੱਕ ਪਹੁੰਚਾਉਂਦੇ ਨੇ। ਇੱਕ ਜੱਦੋ-ਜਹਿਦ ਕਰਦੇ ਇਹਨਾਂ ਨੂੰ ਕਈ ਦਿਨ ਹੋ ਗਏ। ਐਨਡੀਆਰਐਫ ਦੀਆਂ ਬੋਟਸ ਕਈ ਜਗ੍ਹਾ ਤੇ ਪਹੁੰਚੀਆਂ ਹੋਈਆਂ ਨੇ, ਪਰ ਕਈ ਜਗ੍ਹਾ ਤੇ ਅਜੇ ਇਗਨੋਰ ਹੈ। ਇਹ ਬਹੁਤ ਕਈ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਵੀ ਮਿਲੀਆਂ ਕਿ ਜਿੱਥੇ ਕਿਤੇ ਲੋਕ ਥੋੜ੍ਹਾ ਬਹੁਤ ਸਿਆਸੀ ਰਸੂਖ ਰੱਖਦੇ ਆ, ਉਹ ਬੋਟਸ ਦਾ ਪ੍ਰਬੰਧ ਵੀ ਉੱਥੇ ਹੀ ਕਰ ਲੈਂਦੇ ਆ। ਐਨਡੀਆਰਐਫ ਦੀਆਂ ਜਿਹੜੀਆਂ ਮੋਟਰ ਬੋਟਸ ਦਾ ਪ੍ਰਬੰਧ ਹੈ, ਲੀਡਰਾਂ ਦਾ, ਲੋਕਲ ਲੀਡਰਾਂ ਦਾ ਜਿਹੜਾ ਰਸੂਖ ਹੈ ਉਹ ਕੰਮ ਕਰ ਜਾਂਦਾ। ਪਰ ਬਹੁਤ ਸਾਰੀਆਂ ਥਾਵਾਂ ਐਸੀਆਂ ਨੇ ਜਿੱਥੇ ਅਜੇ ਵੀ ਲੋਕ ਸਿਰਫ ਆਪਣੇ ਸਿਰ ਤੇ ਹੀ ਜੂਝ ਰਹੇ ਨੇ, ਆਪਣੀ ਮਦਦ ਆਪ ਕਰ ਰਹੇ ਨੇ। ਰੋਜ਼ ਦੀ ਜਦੋਜਹਿਦ ਉਹਨਾਂ ਨੂੰ ਆਪਣੀ ਹੈਗੀ ਹੈ, ਸਿਰਫ ਰੋਟੀ ਦਾ ਡੰਗ ਸਰ ਰਿਹਾ, ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਮਦਦ ਕਰ ਰਹੀਆਂ ਨੇ, ਪਰ ਇਹ ਤਰਾਸਦੀ ਅਜੇ ਵੀ ਬਰਕਰਾਰ ਹੈਗੀ ਆ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਰਿਮੋਟ ਏਰੀਏ ਦੇ ਵਿੱਚ ਇਹ ਐਸੀਆਂ ਥਾਵਾਂ ਤੇ ਜ਼ਰੂਰ ਮਦਦ ਪਹੁੰਚਾਉਣ, ਡਾਇਰੈਕਟ ਮਦਦ ਪਹੁੰਚਾਉਣ ਜਿੱਥੇ ਆਮ ਤੌਰ ਤੇ ਨਹੀਂ ਪਹੁੰਚ ਰਿਹਾ, ਜਾਂ ਬਹੁਤ ਸਾਰੀਆਂ ਥਾਵਾਂ ਤੇ ਜਿੱਥੇ ਬੜੇ ਹਾਈਲਾਈਟਿਡ ਚਿਹਰੇ ਜਾਂਦੇ ਨੇ, ਜਿੱਥੇ ਫੇਮਸ ਲੋਕ ਜਾਂਦੇ ਨੇ, ਉੱਥੇ ਫੋਟੋਆਂ ਵੱਧ ਹੋ ਜਾਂਦੀਆਂ, ਪਰ ਮਦਦ ਵੀ ਕਈ ਵਾਰੀ ਬਹੁਤ ਲਿਮਟਿਡ ਥਾਵਾਂ ਤੇ ਰਹਿ ਰਹੀ ਹੈ। ਜਿਹੜੇ ਬਹੁਤ ਲੋੜਵੰਦ ਪਰਿਵਾਰ ਨੇ ਉਹਨਾਂ ਤੱਕ ਇਹ ਮਦਦ ਨਹੀਂ ਪਹੁੰਚ ਪਾ ਰਹੀ। ਕੈਮਰਾਮੈਨ ਆਨੰਦ ਦੇ ਨਾਲ ਪਮਿਲ ਭਾਟੀਆ, ਜੱਗੋਵਾਲ ਪਿੰਡ, ਅਜਨਾਲਾ।